ਬੇਬੇ, ਆਪਣਾ ਕੀ ਨਾਮ ਹੈਗਾ?
ਭਜਨ ਕੌਰ ਹੈ।
ਬੇਬੇ, ਸਭ ਕਿਵੇਂ ਹੋਇਆ?
ਆਹ ਦੇਖ, ਮੀਂਹ ਪਿਆ ਪੁੱਤ, ਮੀਂਹ ਚਾ ਕਾਰਨ ਨਾ ਤਾਂ ਟੇਲਾਂ ਡਿੱਗ ਪਈਆਂ, ਨਾਲੇ ਕੜੀਆਂ, ਐਡਾ ਮੋਰਾ ਹੋ ਰਿਹਾ ਪਾਣੀ, ਮਿੱਟੀ ਡਿੱਗੀ ਤਾਂ ਆ ਗਏ। ਬਾਹਰੋਂ ਵੀ ਪਾਣੀ ਪਈ ਗਿਆ, ਉਹ ਵੀ ਦੇਖ ਉਹ ਕਰਿਆ ਗਲੀ ਦਾ, ਅੰਦਰੋਂ ਕੱਢੀ ਗਈ।
ਬੇਬੇ, ਹੁਣ ਕਿੱਥੇ ਰਹਿ ਰਹੇ ਹੋ ਤੁਸੀਂ?
ਹੈਂ?
ਕਿੱਥੇ ਰਹਿਣ ਲੱਗ ਰਹੇ ਹੋਗੇ ਹੁਣ?
ਉਰੇ ਅਸੀਂ ਉਰੇ ਥਾਈ 'ਚ ਬੈਠੇ ਹਾਂ ਜੀ, ਥਾਈ 'ਚ ਬੈਠੇ ਹਾਂ। ਹੁਣ ਸਾਨੂੰ ਅੱਜ ਆਹ ਤਾਂ ਮੰਗਲਵਾਰ ਨੂੰ 22 ਦਿਨ ਹੋ ਜਾਣਗੇ ਬੈਠਿਆਂ ਨੂੰ। ਹਾਂ, ਇਹ ਧਰਮਸ਼ਾਲਾ ਤੇ ਜੇ ਬੈਠ ਗਏ ਪੁੱਤ।
ਘਰੇ ਕੌਣ ਕੌਣ ਰਹਿੰਦਾ ਮਾਤਾ? ਘਰ 'ਚ ਕੌਣ ਕੌਣ ਹੈਗਾ?
ਉਹ ਘਰ 'ਚ ਦੋ ਜਵਾਕ ਨੇ, ਇੱਕ ਘਰ ਵਾਲੀ ਉਹਦੇ, ਮੇਰੀ ਨੂੰਹ ਆ, ਇੱਕ ਮੁੰਡਾ ਹੈ, ਉਹ ਦਿਹਾੜੀ ਕਰਨ ਜਾਂਦਾ ਹੈ, ਉਹ ਵੀ ਗੋਡਿਆਂ ਨਾਲ ਬੈਠਾ। ਇਹਦੀ ਦਵਾਈ ਪਹਾੜਾਂ 'ਚੋਂ ਆਉਂਦੀ ਹੈ, ਬਹੁਤ ਰਾਤ ਕੱਟ ਕੇ ਤੀਜੇ ਦਿਨ ਮੁੜਦੇ ਨੇ।
ਤੁਸੀਂ ਹੁਣ ਕਿਸ ਤਰ੍ਹਾਂ ਦੀ ਹੈਲਪ ਮੰਗਦੇ ਹੋ, ਕਿਸ ਤਰ੍ਹਾਂ ਦੀ ਮਦਦ ਮੰਗਦੇ ਹੋ ਸਰਕਾਰ ਤੋਂ?
ਅਸੀਂ ਐਂ ਕਹਿੰਦੇ ਵੀ ਸਰਕਾਰ ਮੂੰਹੋਂ ਜਿਹੜਾ ਇਹ ਮਕਾਨ ਡਿੱਗਿਆ, ਇਹਦੀ ਕੋਈ ਮਦਦ ਕਰੇ ਭੈਣ ਭਾਈ ਸਰਕਾਰ।
ਕੋਈ ਸਰਕਾਰ ਦਾ ਬੰਦਾ ਆ ਕੇ ਗਿਆ ਉਰੇ?
ਉਹ ਲੈ ਗਏ, ਕੋਈ ਨਹੀਂ ਆਇਆ ਹੈਗਾ ਜੀ ਇੱਥੇ। ਹਾਂ।
ਮਾਤਾ ਜੀ, ਕੀ ਨਾਮ ਆ ਆਪਣਾ?
ਮੁਖਤਿਆਰੋ ਪੁੱਤ।
ਮਾਤਾ ਜੀ, ਇਹ ਸਭ ਕਿਵੇਂ ਹੋਇਆ ਜੀ?
ਸਾਡੇ ਪੁੱਤ ਪਹਿਲਾਂ ਮੀਂਹ ਪਿਆ ਪਿਛਲਾ, ਉਦੋਂ ਡਿੱਗਿਆ। ਸਾਡੀ ਕਿਸੇ ਨੇ ਸੁਣੀ ਨਹੀਂ, ਕਿਸੇ ਨੇ ਸਾਡੀ ਮਦਦ ਨਹੀਂ ਕਰੀ ਹੈਗੀ।
ਤੁਸੀਂ ਹੁਣ ਕਿੱਥੇ ਰਹਿ ਰਹੇ ਹੋ?
ਹਾਂ, ਹੁਣ ਬੱਚੇ ਲਈ ਅਸੀਂ ਥਾਈ 'ਚ ਬੈਠੇ ਹਾਂ।
ਕਿੱਥੇ ਰਹਿ ਰਹੇ ਹੋ ਤੁਸੀਂ?
ਹਾਂ, ਥਾਈ 'ਚ ਬੈਠੇ ਹਾਂ ਅਸੀਂ। ਸਾਡੀ ਕਿਸੇ ਨੇ ਸੁਣੀ ਨਹੀਂ, ਸਰਕਾਰ ਨੇ, ਕਿਸੇ ਨੇ ਅਜੇ ਤੱਕ ਕਿਸੇ ਨੇ ਆ ਕੇ ਸਾਡੀ ਕੋਈ ਗੱਲ ਨਹੀਂ ਸੁਣੀ ਹੈਗੀ, ਕੋਈ ਦੇਖਿਆ ਨਹੀਂ ਸਾਡਾ ਘਰ ਬਾਰ ਵੀ ਕਿਵੇਂ ਬੈਠੇ ਨੇ ਇਹ, ਥਾਈ 'ਚ ਬੈਠੇ ਆ ਬੱਚਿਆਂ ਨੂੰ ਲਈ।
ਪਰਿਵਾਰ 'ਚ ਕੌਣ ਕੌਣ ਆ ਮਾਤਾ ਜੀ? ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ?
ਪਰਿਵਾਰ?
ਕੌਣ ਕੌਣ ਰਹਿੰਦੇ ਹੋ?
ਮੁੰਡਾ ਮੇਰਾ ਇਕੱਲਾ ਹੀ ਹੈਗਾ, ਪੋਤੇ ਨੇ ਦੋ ਹੈਂ।
ਮੁੰਡਾ ਕੀ ਕੰਮ ਕਰਦਾ ਜੀ?
ਅਸੀਂ ਬੜੇ, ਮੁੰਡਾ ਦਿਹਾੜੀ ਦੱਪਾ ਕਰਦਾ, ਦਿਹਾੜੀ ਕਰਦਾ ਮੁੰਡਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਹੁਣ? ਸਰਕਾਰ ਤੋਂ ਕੀ ਮੰਗ ਕਰਦੇ ਹੋ? ਬਾਈ ਜੀ, ਆਪਣਾ ਕੀ ਨਾਮ ਹੈ ਜੀ?
ਗੁਰਪਿਆਰ ਸਿੰਘ ਹੈ ਭਾਈ।
ਗੁਰਪਿਆਰ ਸਿੰਘ ਜੀ, ਇਹ ਸਭ ਕਿਵੇਂ ਹੋਇਆ ਜੀ?
ਇਹ ਜੀ ਜੋ ਆਪਣੇ ਪਿੱਛੇ ਕਾਫੀ ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈਗੀ, ਠੀਕ ਹੈ, ਉਹਦੇ ਵਿੱਚ ਕਾਫੀ ਬਾਰਿਸ਼ ਹੋਣ ਦੇ ਕਾਰਨ ਇਹਨਾਂ ਦਾ ਮਕਾਨ ਸੀ ਜਿਹੜਾ ਵੀ ਉਹ ਗਿਰ ਗਿਆ, ਠੀਕ ਹੈ, ਤੇ ਰਾਤ ਬਰਾਤੇ ਡਿੱਗਿਆ ਗਾ। ਇਹਨਾਂ ਨੂੰ ਮਤਲਬ ਧਰਮਸ਼ਾਲਾ ਦੇ ਵਿੱਚ ਹੁਣ ਕਾਫੀ ਦਿਨ ਹੋ ਗਏ, ਘੱਟੋ ਘੱਟ ਇਹ ਧਰਮਸ਼ਾਲਾ ਦੇ ਵਿੱਚ ਬਿਠਾਏ ਹੋਏ ਨੇਗੇ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਇਹਨਾਂ ਦੇ ਬਜ਼ੁਰਗ ਨੇ ਜੀ, ਮਾਤਾ ਨੇਗੇ, ਫਾਦਰ ਸਾਹਿਬ ਵੀ ਹੈਗੇ ਨੇ ਜੀ। ਉਹ ਭੱਠੇ ਤੇ ਮਜ਼ਦੂਰੀ ਕਰਦੇ ਨੇਗੇ, ਆਮਦਨ ਇੰਨੀ ਹੈ ਨਹੀਂਗੀ, ਬੱਚੇ ਨੇਗੇ ਪੜ੍ਹਦੇ ਨੇ, ਛੋਟੇ ਨੇਗੇ ਜੀ।
10 ਦਿਨ ਤੋਂ ਤੁਸੀਂ ਕਹਿ ਰਹੇ ਹੋ ਵੀ ਮਕਾਨ ਡਿੱਗਿਆ।
ਹਾਂਜੀ।
ਤੇ ਧਰਮਸ਼ਾਲਾ 'ਚ ਰਹਿ ਰਹੇ ਨੇ।
ਹਾਂਜੀ।
ਤੇ ਇਹਨਾਂ ਦਾ ਸਰਕਾਰ ਵੱਲੋਂ ਜਾਂ ਕਿਸੇ ਵੀ ਵੱਲੋਂ ਕਿਸੇ ਦੀ ਕੋਈ ਬਾਂਹ ਫੜੀ ਗਈ?
ਸੰਸਥਾ ਵੱਲੋਂ, ਕਿਸੇ ਵੱਲੋਂ ਕੋਈ ਉਹ ਨਹੀਂ ਆਇਆ ਜੀ, ਇਹਨਾਂ ਦਾ ਕੁਛ ਦਿਸ ਨਹੀਂ ਹੋਈ ਜੀ।
ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਬਸ ਇਹਨਾਂ ਦਾ ਸਾਥ ਦਿੱਤਾ ਜਾਵੇ ਜੀ, ਮਦਦ ਕੀਤੀ ਜਾਵੇ ਸਰਕਾਰ ਵੱਲੋਂ ਜਾਂ ਕਿਸੇ ਸੰਸਥਾ ਵੱਲੋਂ।
ਕੋਈ ਸਰਕਾਰ ਦਾ ਨੁਮਾਇੰਦਾ ਉਰੇ ਪਹੁੰਚਿਆ ਜੀ?
ਨਹੀਂ ਜੀ, ਕੋਈ ਨਹੀਂ, ਹਾਲੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਜੀ।